ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਗੱਲ ਕਰਾਂਗੇ ਸਟਾਫ ਨਰਸਾਂ ਦੀ ਜਿਹੜੀ ਭਰਤੀ ਹੈ, ਉਹ ਆਊਟ ਹੋ ਚੁੱਕੀ ਹੈ। ਸਟਾਫ ਨਰਸਾਂ ਦੀ ਜਿਹੜੀ ਭਰਤੀ ਹੈ, ਉਹ ਸੰਗਰੂਰ ਦੇ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਬੇਟਾ, ਜਿਹੜਾ ਹੋਮੀ ਭਾਬਾ ਦਾ ਇੰਸਟੀਚਿਊਟ ਹੈ, ਮੈਡੀਕਲ ਹੋਸਪਿਟਲ ਹੈਗਾ ਬੇਟਾ, ਉੱਥੇ ਆਪਣੇ ਕੋਲ ਸਟਾਫ ਨਰਸਾਂ ਦੀ ਜਿਹੜੀ ਵੈਕੈਂਸੀ ਆ, ਆਊਟ ਹੋਈ ਹੋਈ ਹੈਗੀ। ਸਾਰੇ ਬੱਚਿਆਂ ਨੂੰ ਪਤਾ ਹੈਗਾ। ਅਤੇ ਆਪਣੇ ਕੋਲ ਇਹ ਇਸ ਦੇ ਲਈ ਯੋਗਤਾ ਜਿਹੜੀ ਹੈਗੀ GNM ਹੈਗੀ ਅਤੇ ਆਪਣੇ ਕੋਲ ਆਖਰੀ ਮਿਤੀ ਅਪਲਾਈ ਕਰਨ ਦੀ ਬੱਚੇ ਆਪਣੇ ਕੋਲ 25/10/2025 ਹੈ। ਅਤੇ ਹਾਲੇ ਵੀ ਬੇਟਾ ਜਿਹੜੇ GNM ਕੱਲ੍ਹ ਰਿਜ਼ਲਟ ਆਇਆ ਹੈਗਾ ਬੇਟਾ, ਜਿੰਨਾ ਬੱਚਿਆਂ ਦਾ ਨੰਬਰ ਨਹੀਂ ਆਇਆ, ਉਹ ਹਲੇ ਵੀ ਉਹਨਾਂ ਕੋਲ ਮੌਕਾ ਹੈਗਾ ਵੀ ਉਹ ਸਟਾਫ ਨਰਸ ਦੀ ਤਿਆਰੀ ਕਰ ਸਕਦੇ ਨੇਗੇ। ਬਾਕੀ ਬੇਟਾ ਹਰ ਸਾਲ ਇੱਕ ਸਾਲ ਦੇ ਵਿੱਚ ਬੇਟਾ ਸਟਾਫ ਨਰਸਾਂ ਦੀ ਜਿਹੜੀ ਭਰਤੀ ਹੈ, ਉਹ DHS ਵੱਲੋਂ ਜਾਂ ਆਪਣੇ ਕੋਲ ਕਿਸੇ ਵੀ ਸਰਕਾਰੀ ਅਦਾਰੇ ਵੱਲੋਂ ਬੇਟਾ ਇੱਕ ਜਾਂ ਦੋ ਵਾਰ ਨਿਕਲਦੀ ਰਹਿੰਦੀ ਹੈ। ਇਸ ਕਰਕੇ ਕਿਸੇ ਵੀ ਬੱਚੇ ਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਬੇਟਾ ਕੀ ਕਰਨਾ ਹੈਗਾ, ਤੁਸੀਂ ਜਿਹੜੇ ਬੱਚੇ GNM ਵਾਲੇ ਨੇ ਹੈਗੇ ਜਾਂ BSc nursing ਵਾਲੇ ਬੱਚੇ ਨੇਗੇ, ਜਿਹੜੇ ਸਟਾਫ ਨਰਸ ਦੇ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਨੇ, ਉਹ ਬੱਚੇ ਆਪਣੇ ਕੋਲ 9463079680 ਨੰਬਰ 'ਤੇ ਸੰਪਰਕ ਕਰ ਸਕਦੇ ਨੇ, WhatsApp ਕਰ ਸਕਦੇ ਨੇ। ਬੇਟਾ WhatsApp ਕਰਕੇ ਜਾਂ ਸੰਪਰਕ ਕਰਕੇ ਆਪਣੀ ਔਨਲਾਈਨ ਕੋਚਿੰਗ ਦੀ ਤਿਆਰੀ ਕਰ ਸਕਦੇ ਹੋਗੇ। ਤੁਸੀਂ ਹੁਣ ਮੌਕਾ ਗਵਾਉਣਾ ਨਹੀਂ ਗਾ ਬੇਟਾ। ਜਿਹੜੇ ਬੱਚਿਆਂ ਨੇ ਪਹਿਲਾਂ ਮੌਕਾ ਗਵਾ ਚੁੱਕੇ ਨੇ, ਉਹ ਵੱਖਰੀ ਗੱਲ ਹੈ, ਪਰ ਹੁਣ ਮੌਕਾ ਨਾ ਗਵਾਓ। ਆਪਣੀ ਸਟਾਫ ਨਰਸਾਂ ਦੀ ਜਿਹੜੀ ਤਿਆਰੀ ਹੈ, ਉਹ ਸਟਾਫ ਨਰਸ ਦੇ ਪੇਪਰ ਲਈ ਉਹ ਤਿਆਰੀ ਕੰਟੀਨਿਊਟੀ ਦੇ ਵਿੱਚ ਕਰੋ। ਬਾਕੀ ਬੱਚੇ, ਜਿਹੜੇ ਬੱਚੇ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਕਿ ਜੇ ਜੋ ਬੱਚਾ ਬੇਟਾ ਚੈਨਲ ਨੂੰ ਜੁਆਇਨ ਕਰਨਾ ਚਾਹੁੰਦਾ ਹੈਗਾ, ਉਹ ਚੈਨਲ ਨੂੰ ਜੁਆਇਨ ਕਰ ਲਓ। ਜੁਆਇਨ ਕਰਨ ਦਾ ਫਾਇਦਾ ਇਹ ਹੋਣਾ ਹੈਗਾ, ਜਿਹੜੀਆਂ ਵੀਡੀਓ ਜੋ ਬੇਟਾ YouTube channel ਨੇ ਹਾਈਡ ਕੀਤੀਆਂ ਹੋਈਆਂ, YouTube ਨੇ ਹਾਈਡ ਕੀਤੀਆਂ ਹੋਈਆਂ ਮੇਰੀਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਤਿਆਰੀ ਬਖੂਬੀ ਬਹੁਤ ਵਧੀਆ ਢੰਗ ਨਾਲ ਕਰ ਸਕੋਗੇ। ਅਤੇ ਇਸ ਕਰਕੇ ਬੇਟਾ ਆਪਣੇ ਕੋਲ ਤੁਸੀਂ 94630 ਨੰਬਰ ਦੇ ਉੱਪਰ ਜਾਂ 79680 ਨੰਬਰ ਦੇ ਉੱਪਰ ਤੁਸੀਂ ਜਾਂ ਤਾਂ ਬੇਟਾ WhatsApp ਕਰ ਸਕਦੇ ਹੋਗੇ, ਮੈਸੇਜ ਕਰ ਸਕਦੇ ਹੋ ਵੀ ਅਸੀਂ ਸਟਾਫ ਨਰਸ ਦੀ ਕੋਚਿੰਗ ਲੈਣੀ ਹੈ, ਜਾਂ ਸਾਡੇ ਫ੍ਰੀ WhatsApp group ਦੇ ਨਾਲ ਜੁੜ ਸਕਦੇ ਹੋ, ਜਾਂ ਬੇਟਾ ਔਨਲਾਈਨ ਕੋਚਿੰਗ ਲੈਣ ਦੇ ਲਈ ਵੀ ਸੰਪਰਕ ਕਰ ਸਕਦੇ ਹੋ। ਅਤੇ ਜੁਆਇਨ ਜ਼ਰੂਰ ਕਰੋ ਚੈਨਲ ਨੂੰ। ਅਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਬੇਟਾ ਫ੍ਰੀ WhatsApp group ਦਾ ਲਿੰਕ ਅਵੇਲੇਬਲ ਹੈ। ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਫ੍ਰੀ WhatsApp group join ਕਰ ਸਕਦੇ ਹੋ। Thank you so much for watching my channel Education Hub, Bombay Institute, Mansa ਤੇ ਪਟਿਆਲਾ।